ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਇੱਕ ਕੀੜੀ ਦੀ ਤੇ ਇੱਕ ਤਿਤਲੀ ਦੀ। ਕੀੜੀ ਜੋ ਬਹੁਤ ਮਿਹਨਤੀ ਸੀ, ਆਪਣੇ ਵਰਗੀਆਂ ਹੋਰ ਕੀੜੀਆਂ ਦੇ ਝੁੰਡ 'ਚ ਰਹਿੰਦੀ ਸੀ ਤੇ ਸਾਰਾ ਦਿਨ ਕੰਮ ਦੇ ਵਿੱਚ ਲੱਗੀ ਰਹਿੰਦੀ ਸੀ। ਤਾਂ ਕੰਮ ਕਰਦਿਆਂ ਕਰਦਿਆਂ ਆਸੇ-ਪਾਸੇ ਉਹਦਾ ਕਦੇ ਧਿਆਨ ਹੀ ਨਹੀਂ ਸੀ ਜਾਂਦਾ। ਇੱਕ ਦਿਨ ਉਹਨੂੰ ਮਹਿਸੂਸ ਹੋਇਆ ਕਿ ਬੜੀ ਸੋਹਣੀ ਖੁਸ਼ਬੂ ਸੀ, ਤਾਂ ਉਹਨੇ ਧਿਆਨ ਦਿੱਤਾ ਕਿ ਬਹੁਤ ਸੋਹਣੇ ਫੁੱਲ ਆਸੇ-ਪਾਸੇ ਖਿੜੇ ਹੋਏ ਹੈ ਤੇ ਰੰਗ ਬਰੰਗੇ ਫੁੱਲਾਂ ਤੇ ਬਹੁਤ ਸਾਰੀਆਂ ਤਿਤਲੀਆਂ ਨੇ, ਬਹੁਤ ਸੋਹਣੀਆਂ। ਕਦੇ ਇੱਕ ਫੁੱਲ ਤੇ ਬੈਠਦੀਆਂ ਤੇ ਕਦੇ ਉੱਡ ਕੇ ਦੂਸਰੇ ਫੁੱਲ ਤੇ ਬੈਠ ਜਾਂਦੀਆਂ। ਤਾਂ ਕੀੜੀ ਨੇ ਮਹਿਸੂਸ ਕੀਤਾ ਕਿ ਉਹਦੇ ਮਨ ਦੇ ਵਿੱਚ ਈਰਖਾ ਆ ਗਈ। ਉਹਨੂੰ ਇਉਂ ਲੱਗਦਾ, ਮੈਂ ਸਾਰਾ ਦਿਨ ਕੰਮ 'ਚ ਲੱਗੀ ਰਹਿੰਦੀ ਹਾਂ ਤੇ ਛੋਟਾ ਜਿਹਾ ਮੇਰਾ ਸਰੀਰ ਹੈ, ਸ਼ਕਲ ਸੂਰਤ ਤੋਂ ਕਿੰਨੀ ਭੱਦੀ ਹਾਂ ਮੈਂ, ਕਿਸੇ ਦਾ ਮੇਰੇ ਵੱਲ ਧਿਆਨ ਨਹੀਂ ਜਾਂਦਾ ਤੇ ਮੌਜਾਂ ਤਾਂ ਇਹਨਾਂ ਤਿਤਲੀਆਂ ਨੂੰ ਹੈ। ਇੱਕ ਤਾਂ ਹੈ ਇੰਨੀਆਂ ਸੋਹਣੀਆਂ, ਸੋਹਣੇ ਸੋਹਣੇ ਫੁੱਲਾਂ ਤੇ ਬੈਠੀਆਂ ਰਹਿੰਦੀਆਂ ਨੇ, ਆਸੇ-ਪਾਸੇ ਲੰਘਦੇ ਸਭ ਦਾ ਧਿਆਨ ਇਹਨਾਂ ਵੱਲ ਜਾਂਦਾ, ਸਭ ਨੂੰ ਆਪਦੇ ਵੱਲ ਆਕਰਸ਼ਿਤ ਕਰਦੀਆਂ ਨੇ, ਕਿੰਨੀਆਂ ਮੌਜਾਂ ਦੇ ਵਿੱਚ ਰਹਿੰਦੀਆਂ ਨੇ। ਤਾਂ ਹੁਣ ਕੀੜੀ ਹੈ ਜਿਹੜੀ, ਉਹਦੇ ਕੰਮ ਕਰਨ ਦੀ ਰਫ਼ਤਾਰ ਹੈ ਉਹ ਥੋੜ੍ਹੀ ਜਿਹੀ ਘੱਟ ਗਈ। ਉਹਦਾ ਧਿਆਨ ਤਿਤਲੀਆਂ ਵੱਲ ਜੋ ਹੋ ਗਿਆ ਤੇ ਉਹਨਾਂ ਤਿਤਲੀਆਂ ਤੋਂ ਉਹਨੂੰ ਹਮੇਸ਼ਾ ਈਰਖਾ ਹੀ ਹੁੰਦੀ। ਉਹਨੂੰ ਇਉਂ ਹੀ ਲੱਗਦਾ ਕਿ ਅਸਲ ਜ਼ਿੰਦਗੀ ਤਾਂ ਇਹਨਾਂ ਤਿਤਲੀਆਂ ਦੀ ਹੈ। ਤਾਂ ਇੱਕ ਦਿਨ ਕੀ ਹੋਇਆ ਕਿ ਬਹੁਤ ਤੇਜ਼ ਮੀਂਹ ਹਨੇਰੀ ਆਏ, ਝੱਖੜ ਆਇਆ, ਬਹੁਤ ਸਾਰੇ ਜੰਗਲ ਦੇ ਦਰਖਤ ਹੈ ਜਿਹੜੇ ਉਹ ਡਿੱਗ ਪਏ, ਬਹੁਤ ਜਗ੍ਹਾ ਤੇ ਪਾਣੀ ਭਰ ਗਿਆ। ਤਾਂ ਜਾਨਵਰ ਹੈ ਜਿਹੜੇ ਵਿਚਾਰੇ ਆਪਦੀ ਜਾਨ ਬਚਾਉਂਦੇ ਇੱਧਰ ਉੱਧਰ ਲੁਕਦੇ ਫਿਰਦੇ ਸੀ। ਪਰ ਕੀੜੀ ਪੂਰੀ ਸੁਰੱਖਿਅਤ ਸੀ, ਕਿਉਂਕਿ ਉਹਨੇ ਤਾਂ ਸਾਰਾ ਸਾਲ ਮਿਹਨਤ ਕੀਤੀ ਸੀ। ਧਰਤੀ ਦੇ ਹੇਠਾਂ ਬਹੁਤ ਡੂੰਘੀ ਆਪਦੀ ਕਲੋਨੀ ਬਣਾਈ ਹੋਈ ਸੀ, ਉੱਥੇ ਤੱਕ ਪਾਣੀ ਜਾ ਹੀ ਨਹੀਂ ਸਕਿਆ। ਖਾਣ ਪੀਣ ਲਈ ਬਹੁਤ ਸਾਰਾ ਸਮਾਨ ਉਹਨੇ ਇਕੱਠਾ ਕੀਤਾ ਹੋਇਆ ਸੀ, ਸਾਰੇ ਸਾਲ ਦੀ ਮਿਹਨਤ ਸੀ, ਉਹਨੂੰ ਕੋਈ ਮੁਸ਼ਕਲ ਨਹੀਂ ਆਈ। ਉਹ ਆਰਾਮ ਦੇ ਨਾਲ ਜਿੰਨੀ ਦੇਰ ਸਾਰਾ ਤੂਫਾਨ ਰੁਕ ਨਹੀਂ ਗਿਆ, ਆਰਾਮ ਨਾਲ ਆਪਣੇ ਘਰ ਦੇ ਵਿੱਚ ਬੈਠੀ ਸੁਰੱਖਿਅਤ ਰਹੀ। ਜਦੋਂ ਸਭ ਕਾਸੇ ਸਾਰਾ ਕੁਝ ਠੀਕ ਹੋ ਗਿਆ, ਉਹ ਹੌਲੀ ਹੌਲੀ ਆਪਣੀਆਂ ਕਲੋਨੀਆਂ ਚੋਂ ਨਿਕਲ ਕੇ ਬਾਹਰ ਆਈ ਤਾਂ ਉਹਨੇ ਦੇਖਿਆ ਕਿ ਤਿਤਲੀਆਂ ਜਿਹੜੀਆਂ ਮਰ ਰਹੀਆਂ, ਉਹਨਾਂ ਦੇ ਖੰਭ ਤਾਂ ਪੂਰੀ ਤਰ੍ਹਾਂ ਨਾਲ ਗਿੱਲੇ ਹੋ ਗਏ, ਭਿੱਜ ਗਏ। ਖੰਭਾਂ ਦਾ ਭਾਰ ਜ਼ਿਆਦਾ ਹੋਣ ਕਰਕੇ ਹੁਣ ਉਹਨਾਂ ਤੋਂ ਉੱਡਿਆ ਹੀ ਨਹੀਂ ਜਾ ਰਿਹਾ ਤੇ ਉਹ ਸਹਿਕਦੀਆਂ ਫਿਰਦੀਆਂ ਨੇ। ਤਾਂ ਉਹ ਬਹੁਤ ਉਦਾਸ ਹੋ ਗਈ। ਤਾਂ ਉਹ ਵਾਪਸ ਆਪਣੀ ਕਲੋਨੀ ਦੇ ਵਿੱਚ ਆਈ। ਉਹਨੇ ਆਪਣੇ ਦੂਸਰੇ ਸਾਥੀ ਹੈ ਜਿਹੜੇ ਹੋਰ ਕੀੜੀਆਂ, ਉਹਨਾਂ ਨਾਲ ਗੱਲ ਕੀਤੀ।
ਉਹਨਾਂ ਨੂੰ ਕਿਹਾ ਕਿ ਇਹ ਸਮਾਂ ਇਸ ਤਰ੍ਹਾਂ ਦਾ ਹੈ ਕਿ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਦੂਸਰੇ ਪੰਛੀਆਂ ਦੀ, ਜਾਨਵਰਾਂ ਦੀ, ਜਿਨ੍ਹਾਂ ਦੀ ਆਪਾਂ ਕਰ ਸਕਦੇ ਹਾਂ। ਹੁਣ ਆਪਣੇ ਆਲੇ ਦੁਆਲੇ ਇੰਨੀਆਂ ਤਿਤਲੀਆਂ ਸੀ, ਮੈਂ ਬਾਹਰ ਦੇਖ ਕੇ ਆਈ ਹਾਂ, ਉਹ ਤਿਤਲੀਆਂ ਮਰ ਰਹੀਆਂ ਕਿਉਂਕਿ ਉਹਨਾਂ ਦੇ ਖੰਭ ਹੈ ਜਿਹੜੇ ਉਹ ਭਿੱਜ ਗਏ, ਭਾਰੀ ਹੋ ਗਏ। ਕਿਉਂ ਨਾ ਆਪਾਂ ਉਹਨਾਂ ਦੀ ਥੋੜ੍ਹੀ ਬਹੁਤ ਮਦਦ ਕਰੀਏ? ਤਾਂ ਉਹਦੀ ਗੱਲ ਸੁਣ ਕੇ ਦੂਸਰੀਆਂ ਕੀੜੀਆਂ ਵੀ ਸਹਿਮਤ ਹੋ ਗਈਆਂ ਕਿ ਚਲੋ, ਜਿੰਨਾ ਆਪਣੇ ਤੋਂ ਹੋ ਸਕਦਾ ਓਨਾ ਆਪਾਂ ਕਰਾਂਗੇ। ਤਾਂ ਉਹ ਆਪਣੀ ਕਲੋਨੀ ਚੋਂ ਨਿਕਲੀਆਂ ਬਾਹਰ, ਉਹਨਾਂ ਨੇ ਤਿਤਲੀਆਂ ਵੱਲ ਦੇਖਿਆ, ਕਿਤੋਂ ਨਾ ਕਿਤੋਂ ਆਲੇ ਦੁਆਲਿਓਂ ਪੱਤੇ ਇਕੱਠੇ ਕੀਤੇ, ਜਿੰਨਾ ਕੁ ਉਹਨਾਂ 'ਚ ਜ਼ੋਰ ਸੀ, ਤਾਂ ਉਹ ਪੱਤਿਆਂ ਦੀ ਹਵਾ ਦੇ ਦੇ ਕੇ ਉਹਨਾਂ ਨੇ ਤਿਤਲੀਆਂ ਦੇ ਖੰਭ ਸੁਕਾਉਣੇ ਸ਼ੁਰੂ ਕਰਤੇ। ਤੇ ਹੁਣ ਤਿਤਲੀਆਂ 'ਚ ਜਾਨ ਆਉਣ ਲੱਗ ਗਈ, ਖੰਭ ਹੈ ਜਿਹੜੇ ਉਹ ਸੁੱਕ ਗਏ, ਉਹਨਾਂ ਦਾ ਭਾਰ ਘਟ ਗਿਆ ਤੇ ਉਹ ਫਿਰ ਤੋਂ ਉੱਡਣ ਲੱਗ ਪਈਆਂ। ਤਾਂ ਸਾਰੀਆਂ ਤਿਤਲੀਆਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਕੀੜੀਆਂ ਦੇ ਦੁਆਲੇ ਆ ਗਈਆਂ। ਸਾਰੀਆਂ ਨੇ ਕੀੜੀਆਂ ਦਾ ਸ਼ੁਕਰੀਆ ਕੀਤਾ ਕਿ ਤੁਸੀਂ ਸਾਡੀ ਜਾਨ ਬਚਾਈ। ਆਸੇ-ਪਾਸੇ ਦੇ ਹੋਰ ਪੰਛੀ ਜਾਨਵਰ ਹੈ ਜਿਹੜੇ, ਉਹ ਵੀ ਤਾੜੀਆਂ ਮਾਰ ਰਹੇ ਸੀ ਕਿ ਐਡਾ ਛੋਟਾ ਜੀਵ ਤੇ ਉਹਨੇ ਐਡਾ ਵੱਡਾ ਕੰਮ ਕੀਤਾ। ਤਾਂ ਅੱਜ ਕੀੜੀਆਂ ਸਾਰੇ ਜੰਗਲ 'ਚ ਹੀਰੋ ਸੀ, ਸਭ ਦਾ ਧਿਆਨ ਉਹਨਾਂ ਵੱਲ ਹੀ ਸੀ ਕਿਉਂਕਿ ਉਹਨਾਂ ਨੇ ਕੰਮ ਹੀ ਬੜਾ ਸੋਹਣਾ ਕੀਤਾ ਸੀ। ਤਾਂ ਅੱਜ ਉਸ ਕੀੜੀ ਨੂੰ ਬਿਲਕੁਲ ਨਹੀਂ ਮਹਿਸੂਸ ਹੋ ਰਿਹਾ ਸੀ ਕਿ ਉਹ ਬਹੁਤ ਛੋਟੀ ਹੈ, ਬੜੀ ਗੰਦੀ ਹੈ, ਕੋਈ ਉਹਦੇ ਵੱਲ ਦੇਖ ਨਹੀਂ ਰਿਹਾ। ਤਾਂ ਅਸਲ ਦੇ ਵਿੱਚ ਸਾਡੀ ਜਿਹੜੀ ਬਾਹਰਲੀ ਸ਼ਕਲ ਸੂਰਤ ਹੈ, ਉਹ ਕੋਈ ਮਾਇਨੇ ਨਹੀਂ ਰੱਖਦੀ। ਸਾਡੇ ਕੰਮ ਕਿਹੋ ਜਿਹੇ ਹੈ, ਇਹੀ ਮਾਇਨੇ ਰੱਖਦੇ ਹੈ। ਸਾਡੇ ਕੰਮ ਹੀ ਸਾਨੂੰ ਚੰਗਾ ਜਾਂ ਮਾੜਾ ਬਣਾਉਂਦੇ ਹੈ, ਸਾਨੂੰ ਸੋਹਣਾ ਜਾਂ ਭੱਦਾ ਬਣਾਉਂਦੇ ਹੈ। ਤਾਂ ਉਹੀ ਸਾਰੀ ਦੁਨੀਆ ਨੇ ਦੇਖਣੇ ਹੈ। Thank you.